ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਾ ਤੁਹਾਡਾ ਹੀ ਹੈ। ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਾ ਤੁਹਾਡਾ ਹੀ ਹੈ। ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਾ ਤੁਹਾਡਾ ਹੀ ਹੈ।